ਆ ਜੀ Sandhu dairy farm ਦੇ ਵਿੱਚ ਤੇ ਅੱਜ ਆਪਣਾ ਨੂਰਾ ਲੱਗਿਆ ਪਿਆ ਨਹਾਉਣ, ਆਪਣਾ ਛੰਨੂ ਪ੍ਰਧਾਨ। ਐ ਸ਼ੈਂਪੂ ਸ਼ੈਂਪੂ ਲਾ ਕੇ ਪੂਰੇ ਚੱਬ ਕਢਾਊ ਮੁੰਡਾ ਅੱਜ। ਹੂੰ ਉਹ ਵੀ ਐਨ ਸ਼ਾਂਤ ਖੜਾ ਨੂਰਾ ਆਪਣਾ ਨਹਾਉਂਦਾ ਹੋਇਆ ਵੇਖੋ। ਐ ਰੀਝਾਂ ਲਾ ਦੇਣੀਆਂ ਮੁੰਡੇ ਨੇ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਜਿਹੜੇ ਵੀਰ ਭਰਾ ਨਵੇਂ ਵੇਖ ਰਹੇ ਵੀਡੀਓ ਨੂੰ। ਵੀਡੀਓ ਕਿੱਦਾਂ ਲੱਗਦੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਆਪਣਾ ਨੂਰਾ। ਬਾਕੀ ਨਹਾਉਣ ਤੋਂ ਬਾਅਦ ਵੀਡੀਓ ਦਿਖਾਉਣਾ ਤੁਹਾਨੂੰ। ਲਓ ਜੀ, ਕਰੋ ਚੈੱਕ ਕੁਆਲਿਟੀ।